ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਨੌਵੀਂ ਵਾਰ ਚੱਲ ਰਹੀ ਸੀ ਤੇ 10 ਪੌੜੀਆਂ ਇਸ ਦੀਆਂ ਹੋ ਚੁੱਕੀਆਂ ਸਨ। ਅੱਖੀ ਅੰਦਰ ਦੇਖਦਾ ਦਰਸ਼ਨ ਵਿੱਚ ਦਿਸੈ, ਜੋ ਅੱਖੀ ਦੇ ਅੰਦਰੋਂ ਦੇਖਦਾ ਹੈ ਉਹ ਗੁਰੂ ਦੇ ਦੀਦਾਰ ਵਿਖੇ ਦਿਸਦਾ ਹੈ। ਸ਼ਬਦੈ ਵਿੱਚ ਵਖਾਣੀਐ ਸੁਰਤੀ ਵਿੱਚ ਰਿਸੈ, ਜੋ ਸ਼ਬਦ ਵਿੱਚ ਉਚਾਰਿਆ ਜਾਂਦਾ ਹੈ ਉਹ ਸੁਰਤ ਵਿੱਚੋਂ ਨਿਕਲਦਾ ਹੈ। ਚਰਨ ਕਮਲ ਵਿੱਚ ਵਾਸਨਾ ਮਨ ਭਵਰ ਸਲਿਸੈ, ਗੁਰੂ ਦੇ ਚਰਨ ਕਮਲ ਚਿੱਤ ਵਿੱਚ ਜੋ ਵਾਸਨਾ ਹੈ ਉਸ ਨੂੰ ਮਨ ਭਵਰ ਸਮਾਨ ਹੋ ਕੇ ਲੈਂਦਾ ਹੈ। ਸਾਧ ਸੰਗਤ ਸੰਜੋਗ ਮਿਲ ਵਿਜੋਗ ਨ ਕਿਸੈ, ਸਾਧ ਸੰਗਤ ਦੇ ਵਿੱਚ ਸੰਜੋਗ ਵਿਖੇ ਮਿਲਣ ਕਰਕੇ ਫਿਰ ਵਿਜੋਗ ਕਿਸੇ ਨੂੰ ਨਹੀਂ ਹੁੰਦਾ। ਗੁਰਮਤਿ ਅੰਦਰ ਚਿੱਤ ਹੈ ਚਿਤ ਗੁਰਮਤਿ ਜਿਸੈ, ਗੁਰਮਤਿ ਦੇ ਅੰਦਰ ਚਿੱਤ ਹੈ ਤਾਂ ਚਿੱਤ ਗੁਰਮਤਿ ਜੈਸਾ ਹੋ ਜਾਂਦਾ ਹੈ, ਭਾਵ ਤਤ ਰੂਪ ਹੋ ਜਾਂਦਾ ਹੈ। ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਹੈ ਤਿਸੈ, ਪਾਰ ਬ੍ਰਹਮ ਪੂਰਨ ਬ੍ਰਹਮ ਅਤੇ ਸਤਿਗੁਰ ਇਹ ਤਿੰਨੇ ਉਸ ਦੇ ਹਨ। ਅੱਖੀ ਅੰਦਰ ਦ੍ਰਿਸ਼ਟ ਹੋਏ ਨੱਕ ਸਾਹੁ ਸੰਜੋਈ, ਈਸ਼ਵਰ ਨੇ ਅੱਖਾਂ ਵਿਖੇ ਦ੍ਰਿਸ਼ਟੀ ਦੀ ਸੁਰਤ, ਨੱਕ ਵਿਖੇ ਸਵਾਸ ਲੈਣ ਦੀ ਸੁਰਤ ਪਾਈ ਹੈ। ਕੰਨਾਂ ਅੰਦਰ ਸੁਰਤ ਹੋਏ ਜੀਭ ਸਾਦ ਸਮੋਈ, ਕੰਨਾਂ ਵਿੱਚ ਸੁਣਨ ਦੀ, ਜੀਭ ਦੇ ਵਿੱਚ ਸਵਾਦ ਦੀ ਸੁਰਤ ਪਾਈ ਹੈ। ਹੱਥੀ ਕਿਰਤ ਕਮਾਵਣੀ ਪੈਰ ਪੰਥ ਸਤੋਈ, ਹੱਥ ਵਿੱਚ ਕਿਰਤ ਕਰਨ ਦੀ, ਪੈਰੀ ਰਸਤਾ ਦਲ ਕੇ ਸਾਥੀ ਬਣਨ ਦੀ ਸੁਰਤ ਪਾਈ ਹੈ। ਗੁਰਮੁਖ ਸੁਖ ਫਲ ਪਾਇਆ ਮਤ ਸ਼ਬਦ ਵਿਲੋਈ, ਸ਼ਬਦ ਨੂੰ ਮਤ ਵਿਖੇ ਦ੍ਰਿੜ ਕੇ ਗੁਰਮੁਖਾਂ ਨੇ ਸੁਖ ਫਲ ਪਾਇਆ ਹੈ। ਪਰ ਕਿਰਤੀ ਹੂ ਬਾਹਰਾ ਗੁਰਮੁਖ ਵਿਰਲੋਈ, ਪਰਮਾਰਥ ਚੋਂ ਬਾਹਰ ਵਿਰਲੇ ਗੁਰਮੁਖ ਹਨ। ਸਾਧ ਸੰਗਤ ਚੰਨਣ ਬਿਰਖ ਮਿਲ ਚੰਨਣ ਹੋਈ, ਜੋ ਕਿ ਸਾਧ ਸੰਗਤ ਰੂਪੀ ਚੰਨਣ ਬੂਟੇ ਨਾਲ ਮਿਲ ਕੇ ਚੰਨਣ ਹੋ ਜਾਂਦੇ ਨੇ, ਭਾਵ ਚੰਦਨ ਬਣ ਜਾਂਦੇ ਹਨ। ਅਵਗਤ ਗਤ ਅਵਗਤ ਦੀ ਕਿਉ ਅਲਖ ਲਖਾਏ, ਉਸ ਈਸ਼ਵਰ ਦੀ ਗਤੀ ਅਵਗਤ ਹੈ, ਜੇਕਰ ਅਲਖ ਕਹਿੰਦੇ ਲਖਿਆ ਜਾਵੇ। ਅਕਥ ਕਥਾ ਹੈ ਅਕਥ ਕੀ ਕਿਉ ਆਖ ਸੁਣਾਏ, ਅਕਥ ਈਸ਼ਵਰ ਦੀ ਕਥਾ ਵੀ ਅਕਥ ਹੈ, ਕੋਈ ਆਖ ਸੁਣਾਵੇ। ਅਚਰਜ ਨੂੰ ਆਚਰਜ ਹੈ ਹੈਰਾਨ ਕਰਾਏ, ਅਚਰਜ ਤੋਂ ਅਚਰਜ ਹੈ ਕਹਿਣ ਵਾਲੇ ਹੈਰਾਨ ਹਨ ਕਿਆ ਜਾਏ। ਵਿਸਮਾਦ ਵਿਸਮਾਦ ਹੈ ਵਿਸਮਾਦ ਸਮਾਏ, ਜੋ ਵਿਸਮਾਦ ਤੋਂ ਵਿਸਮਾਦ ਹੈ ਵਿਸਮਾਦ ਰੂਪ ਹੋ ਕੇ ਉਸ ਵਿੱਚ ਸਮਾ ਗਏ ਹਨ, ਹੁਣ ਉਸ ਦਾ ਥਹੁ ਕੌਣ ਦੱਸੇ। ਵੇਦ ਨ ਜਾਣੈ ਭੇਦ ਕਿਹੋ ਸ਼ੇਸ਼ ਨਾਗ ਨ ਪਾਏ, ਵੇਦ ਕਹਿੰਦੇ ਉਸ ਦਾ ਕੁਝ ਭੇਦ ਨਹੀਂ ਜਾਣਦੇ, ਸ਼ੇਸ਼ ਨਾਗ ਜੋ ਕਹੀਦਾ ਹੈ ਸੋ ਵੀ ਭੇਦ ਨਹੀਂ ਜਾਣਦਾ, ਕਹਿੰਦੇ ਕਿਵੇਂ ਜਾਣਿਆ ਜਾਵੇ। ਵਾਹਿਗੁਰੂ ਸਾਲਾਹਣਾ ਗੁਰ ਸ਼ਬਦ ਅਲਾਏ, ਗੁਰੂ ਸ਼ਬਦ ਦਾ ਅਭਿਆਸ ਕਰੇ, ਵਾਹਿਗੁਰੂ ਗੁਰੂ ਮੰਤਰ ਦੁਆਰਾ ਸ਼ਲਾਘਾ ਕਰਕੇ ਜਿਸ ਨੂੰ ਬਖਸ਼ੇ ਸਿਫਤ ਸਾਲਾਹ। ਨਾਨਕ ਪਾਤਸ਼ਾਹੀ ਪਾਤਸ਼ਾਹੂ। ਲੀਹਾ ਅੰਦਰ ਚੱਲੀਐ ਕਿਉ ਗਾਡੀ ਰਾਹੂ, ਕਹਿੰਦੇ ਗੱਡੀ ਰਸਤੇ ਵਿਖੇ ਲੀਹਾਂ ਵਿੱਚ ਚੱਲਦੀ ਹੈ। ਹੁਕਮ ਰਜਾਈ ਚੱਲਣਾ ਸਾਧ ਸੰਗਤ ਨਿਬਾਹੂ, ਤੇਹਾਈ ਰਜਾਈ ਰਜਾ ਕਰਨ ਵਾਲੇ ਵਾਹਿਗੁਰੂ ਦੇ ਹੁਕਮ ਦੇ ਵਿਖੇ ਚੱਲ ਕਰਕੇ ਸਾਧ ਸੰਗਤ ਵਿਖੇ ਨਿਰਬਾਰ ਕਹਿੰਦੇ ਨਿਰਬਾਰ ਕਰਦੇ ਹਨ। ਜਿਉ ਧਨ ਸੋਘਾ ਰੱਖਦਾ ਘਰ ਅੰਦਰ ਸਾਹੂ, ਸ਼ਾਹੂਕਾਰ ਘਰ ਦੇ ਅੰਦਰ ਹਾਂ ਧਨ ਨੂੰ ਸਾਂਭ ਰੱਖਦਾ ਹੈ। ਜੋ ਮਿਰਜਾਦ ਨ ਛੱਡਈ ਸਾਇਰ ਅਸਗਾਹੂ, ਤੇ ਸਮੁੰਦਰ ਅਥਾਹ ਆਪਣੀ ਮਰਿਆਦਾ ਨੂੰ ਨਹੀਂ ਤਿਆਗਦਾ, ਭਾਵ ਜੋ ਕੁਦਰਤ ਦੇ ਨੇਮ ਹਨ ਜਲ ਵਾਸਤੇ, ਸੋ ਅਸਗਾਹ ਹੋ ਜਾਣ ਪਰ ਵੀ ਸਮੁੰਦਰ ਨਹੀਂ ਤਿਆਗਦਾ। ਲਤਾ ਹੇਠ ਲਤਾੜੀਐ ਅਜਰਾਵਰ ਘਾਹੋ, ਕਹਿੰਦੇ ਜਰਨ ਵਾਲਾ ਘਾਹ ਪੈਰਾਂ ਹੇਠ ਲਤਾੜੀਦਾ ਪਰ ਆਪਣੇ ਸੁਭਾਅ ਨੂੰ ਨਹੀਂ ਛੱਡਦਾ। ਧਰਮਸਾਲ ਹੈ ਮਾਨਸਰ ਹੰਸ ਗੁਰਸਿੱਖ ਵਾਹੋ, ਧਰਮਸਾਲ ਸਤਸੰਗ ਮਾਨ ਸਰੋਵਰ ਹੈ, ਗੁਰਮੁਖ ਧੰਨਤਾ ਜੋਗ ਹੰਸ ਹਨ। ਰਤਨ ਪਦਾਰਥ ਗੁਰ ਸ਼ਬਦ ਕਰ ਕੀਰਤਨ ਖਾਹੋ, ਗੁਰੂ ਦੇ ਸ਼ਬਦ ਰਤਨ ਪਦਾਰਥ ਹਨ, ਇਹ ਹੰਸ ਕੀਰਤਨ ਕਰਦੇ ਉਸ ਨੂੰ ਕਹਿੰਦੇ ਖਾਂਦੇ ਹਨ। ਚੰਨਣ ਜਿਉ ਵਣ ਖੰਡ ਵਿੱਚ ਉਹ ਆਪ ਲੁਕਾਏ, ਜੇਕਰ ਚੰਨਣ ਦਾ ਬੂਟਾ ਕਹਿੰਦੇ ਬਣਾ ਵਿਖੇ ਆਪਣਾ ਆਪ ਲੁਕਾਉਂਦਾ ਹੈ। ਪਾਰਸ ਅੰਦਰ ਪਰਬਤਾਂ ਹੋਏ ਗੁਪਤ ਬੁਲਾਏ, ਪਰਬਤਾਂ ਵਿਖੇ ਪਾਰਸ ਗੁਪਤ ਹੋ ਕੇ ਸਮਾ ਬੁਲਾਉਂਦਾ ਹੈ, ਬਤੀਤ ਕਰਦਾ ਹੈ। ਸੱਤ ਸਮੁੰਦੀ ਮਾਨਸਰ ਨੇ ਅਲਖ ਲਖਾਏ, ਸੱਤਾ ਸਮੁੰਦਰਾਂ ਵਿਖੇ ਮਾਨ ਸਰੋਵਰ ਹੈ, ਅਲੱਖ ਹੋ ਕੇ ਰਹਿੰਦਾ ਹੈ ਤੇ ਆਪਣਾ ਆਪ ਨਹੀਂ ਜਣਾਉਂਦਾ। ਜੋ ਪਰਛਿੰਨਾ ਪਾਰਜਤ ਨੈ ਪ੍ਰਗਟੀ ਆਏ, ਜੋ ਕਲਪ ਬ੍ਰਿਛ ਗੁਪਤ ਹੈ ਪ੍ਰਗਟ ਨਹੀਂ ਹੁੰਦਾ। ਜੋ ਜਗ ਅੰਦਰ ਕਾਮ ਤੇਨ ਨੇ ਆਪ ਜਣਾਏ, ਜਗਤ ਵਿੱਚ ਕਾਮ ਤੇਨ ਹੈ ਪਰ ਆਪਾ ਨਹੀਂ ਜਣਾਉਂਦੀ। ਸਤਿਗੁਰ ਦਾ ਉਪਦੇਸ਼ ਲੈ ਕੇ ਉਹ ਆਪ ਗਣਾਏ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਜਿਨ੍ਹਾਂ ਨੇ ਉਪਦੇਸ਼ ਲੀਤਾ ਹੈ ਉਹ ਕਿਉਂ ਆਪਣਾ ਆਪ ਜਤਾਉਣ ਭਾਵ ਨਹੀਂ ਜਤਾਉਂਦੇ। ਸੋ ਸੰਗਤ ਜੀ, ਨੌਵੀਂ ਵਾਰ ਚੱਲ ਰਹੀ ਹੈ, 15 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।